ਸ਼ਰਤ ਇਹ ਹੈ ਕਿ ਪਹਿਲਾਂ ਗਾਣਾ ਗਾਓ, ਫੇਰ ਅਵਾਰਡ ਕਰੋ, ਔਰ ਉਹ ਵੀ ਸੁਰੀਲਾ।
ਇਹ ਭਾਜੀ ਤੁਸੀਂ ਗਾ ਲਓ, ਮੇਰੇ ਵਾਲਾ ਹਿਸਾਬ ਕਿਤਾਬ ਔਖਾ।
ਨਹੀਂ, ਨਹੀਂ, ਇਹ ਗੱਲ ਹੀ
ਜਿਹੜਾ ਰਾਗ ਮੈਂ ਸ਼ੁਰੂ ਕਰ ਲਿਆ, ਤੁਹਾਡੇ ਤੋਂ ਸਾਂਭਿਆ ਨਹੀਂ ਜਾਣਾ, ਮੁੜ ਕੇ ਕੀ ਕਰੋਗੇ? ਜਿੱਥੋਂ ਹਾਰਮੋਨੀਅਮ ਮੁੱਕਦਾ, ਉੱਥੋਂ ਮੈਂ ਸ਼ੁਰੂ ਹੋਣਾ, ਫਿਰ ਤੁਹਾਨੂੰ ਸਾਰਿਆਂ ਨੂੰ ਵਕਤ ਪੈ ਜਾਣਾ। ਜੱਟਾਂ ਨਾਲ ਪੰਗੇ ਨਹੀਂ ਲਈਦੇ, ਜੱਟ ਬਹੁਤ ਸ਼ੈਤਾਨ ਆ। ਆਓ ਜੀ, ਪਹਿਲਾ ਕਾਲਾ। ਕਿਸੇ ਨੇ ਛੇਵੇਂ ਕਾਲੇ ਤੋਂ ਗਾਉਣਾ ਤਾਂ ਆ ਜਾਓ। ਨਹੀਂ, ਮੈਂ ਗਾਉਣਾ ਯਾਰ ਸੁਰੀਲਾ ਆ।
ਆਰਬੀ ਸੰਘਾ ਜੀ ਪਹੁੰਚੇ ਹੋਏ, welcome ਭਾਜੀ ਤੁਹਾਡਾ ਜੀ, ਬਹੁਤ ਬਹੁਤ।
ਇਸੇ ਹੀ ਕਰਕੇ ਮਰਾਸੀਆਂ ਨਾਲੋਂ ਵੱਡਾ ਹਿੱਟ ਆ ਯਾਰ। ਦੇਖੋ ਸਲੀਮ ਭਾਜੀ, ਤੁਹਾਡੇ ਵਰਗਾ ਤਾਂ ਨਹੀਂ ਗਾ ਸਕਦੇ, ਪਰ ਯਾਰ ਤੁਹਾਡੇ ਪਰਿਵਾਰ ਨੂੰ ਦੇਖ ਕੇ ਸਾਡੇ ਹੀ ਰੋਟੀ ਪਾਣੀ ਚੱਲ ਪਏ ਆ, ਬੜੀ ਖੁਸ਼ੀ ਵਾਲੀ ਗੱਲ ਸੁਣ ਸੁਣ ਕੇ। ਕਿਉਂ ਜੀ? ਸਰਦੂਲ ਭਾਜੀ ਇੱਕ ਬਾਕਮਾਲ ਬੰਦੇ ਸੀ। ਅੱਜ ਮੈਂ ਕਿਸੇ ਨਾਲ ਗੱਲ ਕਰਦਾ, ਮੈਂ ਕਿਹਾ ਉਸ ਤੋਂ ਵਧੀਆ ਜੈਂਟਲਮੈਨ ਬੰਦਾ ਮੈਂ ਲਾਈਫ 'ਚ ਨਹੀਂ ਦੇਖਿਆ। ਮੀਰ ਆਲਮਾਂ ਦੇ ਪਰਿਵਾਰ 'ਚ ਉਹਨਾਂ ਨੇ, ਉਹ ਸਾਰੇ ਪਰਿਵਾਰਾਂ 'ਚ ਫਿੱਟ ਹੁੰਦੇ ਸੀ। ਪਰ ਕੋਈ ਨਹੀਂ, ਸਾਡਾ ਮੁੰਡਾ ਗਾਊ ਤੁਹਾਡੇ ਵਾਂਗੂ। ਗੀਤਾ ਜ਼ੈਲਦਾਰ ਨਹੀਂ ਗਾ ਸਕੇ, ਕੋਈ ਗੱਲ ਨਹੀਂ। ਸੰਧੂ ਸਾਊਂਡ, ਆਹ ਸਾਊਂਡ ਵੀ ਮੈਂ ਹੀ ਹਿੱਟ ਕੀਤੀ ਆ, ਇਹ ਹੁਣ ਸਾਨੂੰ ਪੁੱਛਦਾ ਨਹੀਂ। ਗੁੱਸਾ ਨਹੀਂ ਕਰਨਾ ਕਿਸੇ ਨੇ ਵੀ। ਮੇਰੀਆਂ ਆਦਤਾਂ ਜੱਟਾਂ ਵਾਲੀਆਂ ਇੱਦਾਂ ਰਹਿਣੀਆਂ। ਜੇ ਭਾਜੀ ਇਹ ਬਦਲੀਆਂ, ਫਿਰ ਮੈਂ ਹਿੱਟ ਨਹੀਂ ਸੀ ਹੋਣਾ। ਚਿੱਟੇ ਸੂਟ ਤੇ ਦਾਗ ਪੈ ਗਏ। ਮਾਹੀ ਆ ਜਾ। ਨਹੀਂ, ਇਦਾਂ ਨਹੀਂ ਗੱਲ ਬਣਨੀ। ਪਲੀਜ਼ ਕਮ ਔਨ, ਨੱਚਣਾ, ਨੱਚਣਾ, ਬਾਕੀਆਂ ਨੇ ਪਿੱਛੇ ਪਿੱਛੇ, ਤੁਸੀਂ ਮੂਹਰੇ ਨੱਚਣਾ। ਚਿੱਟੇ ਸੂਟ ਤੇ ਦਾ ਲੋ ਲੂਪ ਲਾਪ ਹੈਗਾ ਕੋਈ? ਨਹੀਂ, ਨਹੀਂ ਯਾਰ, ਆ ਸਾਰਥੀ ਕੀ ਆ, ਜੈਲੀ ਵੀ ਆ ਗਿਆ, ਤੂੰ ਵੀ ਆ ਗਿਆ। ਉਹ ਐਨਕਾਂ ਕਾਲੀਆਂ ਲਾ ਲਾ ਭਰਾਵਾ, ਰਾਤ ਆ। ਬਈ ਦੇਖੋ, ਗਾਉਣ ਵਾਲੇ ਜ਼ਿਆਦਾ ਆ, ਜੇ ਮੈਨੂੰ ਮਾਈਕ ਫੜਾਉਣਾ, ਟਾਈਮ ਖਰਾਬ ਹੋਣਾ ਹੀ ਹੋਣਾ। ਮੈਂ ਗਾਣਾ ਇੱਕੋ ਹੀ ਗਾਉਣਾ, ਪਰ ਮੈਂ ਅੱਧਾ ਘੰਟਾ ਖਰਾਬ ਕਰਕੇ ਜਾਊਂ। ਸੁਰਿੰਦਰ ਸ਼ਿੰਦੇ ਵਾਲਾ ਹਾਲ ਹੈ। ਓਏ ਕਿੱਥੇ ਆ? ਕਿੰਨਾ ਆ? 98 ਕਰਦੇ, 98 ਬਣਾ ਲਾ। 98 ਕਰ, ਸਪੀਡ 98 ਕਰ ਦੇ।
ਸਾਈਂ ਜੀ।
ਓਏ ਨਾਲ ਵਜਾਓ ਓਏ।
ਸਾਈਂ ਜੀ, ਸਾਈਂ ਉਮਰ ਸ਼ਾਹ ਜੀ।
ਚਿੱਟੇ ਸੂਟ ਤੇ ਦਾਗ ਪੈ ਗਏ, ਚਿੱਟੇ ਸੂਟ ਤੇ
ਸੋ ਪਲੀਜ਼ ਸਟੇਜ ਤੇ ਲਿਆਓ ਤੇ ਜਮੀਲ ਤੇ ਮੈਨੇਜਰ
ਚਿੱਟੇ ਸੂਟ ਤੇ ਦਾਗ ਪੈ ਗਏ, ਤਾਰਾ ਗਲੀਆਂ ਚ ਮੈਂ ਭਿੱਜ ਗਈ, ਗਲੀਆਂ ਚ ਮੈਂ ਭਿੱਜ ਗਈ,
ਸਾਈਂ ਉਮਰ ਸ਼ਾਹ ਜੀ। ਆਉਂਦੀ ਦਿਲਦਾਰਾ,
ਗਲੀਆਂ ਚ ਮੈਂ ਭਿੱਜ ਗਈ,
ਤੈਨੂੰ ਮਿਲਣ ਆਉਂਦੀ ਦਿਲਦਾਰਾ,
ਗਲੀਆਂ ਚ ਮੈਂ
ਤੈਨੂੰ ਮਿਲਣ ਆਉਂਦੀ ਦਿਲਦਾਰਾ। ਸਾਈਂ ਉਮਰ ਸ਼ਾਹ ਜੀ ਮਢਾਣੀ ਸ਼ਰੀਫ ਸਰਕਾਰ ਤੌਰ ਤੇ ਪਹੁੰਚੇ ਨੇ।
ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ।
ਅਸੀਂ ਉਹਦੇ ਉੱਤੇ ਮਰੇ, ਜਿਹੜੇ ਕਦੇ ਨਾ ਕਰੇ। ਖਬਰੇ ਕਦੇ ਭਰੇ, ਬੁਰਾ ਹਾਲ ਹੋ ਗਿਆ।
ਸਾਹ ਦਿਓ।
ਇੱਕ ਤੇ ਪਿਆਰ, ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ।
ਮਾਫ਼ ਕਰਨਾ, ਜੱਟਾਂ ਵਾਲਾ ਵੀ ਗਾ ਲੈਂਦੇ ਆ, ਮਰਾਸੀਆਂ ਵਾਲਾ ਤਾਂ ਗਾਉਂਦੇ ਹੀ ਨਹੀਂ।
ਓਏ ਇਹਦੇ ਪਿੱਛੇ, ਓਏ ਇਹਦੇ ਪਿੱਛੇ ਕੋਰਸ ਕਰਾ।
ਓਏ ਅਸੀਂ ਉਹਦੇ ਉੱਤੇ ਮਰੇ।
ਇੱਥੇ ਕੋਰਸ ਕਰਾ।
ਓਏ ਅਸੀਂ ਉਹਦੇ ਉੱਤੇ ਮਰੇ।
ਇੱਥੇ ਕੋਰਸ ਕਰਾ, ਇੱਥੇ ਕੋਰਸ ਕਰ ਉਹਨੂੰ ਕਹਿ।
ਖਬਰੇ ਗਲੇ ਭਰੇ, ਬੁਰਾ ਹਾਲ ਹੋ ਗਿਆ।
ਲਵ you ਮੇਰਾ ਭਰਾ।
ਕੋਰਸ ਕਰ, ਇੱਥੇ ਆ ਕੇ ਕੋਰਸ ਕਰ।
ਕੋਈ ਨਹੀਂ।
ਇੱਕ ਤੇ ਪਿਆਰ, ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ। ਗੱਲ ਪਿਆਰ ਵਾਲੀ ਸੱਜਣਾ ਵੇ, ਤੇਰੇ ਹੀ ਲਈ ਸੀ ਮੈਂ ਤਾਂ ਛੇੜੀ। ਓਏ ਐਸੇ ਜੁੜੇ ਖਾਬ ਤੇਰੇ ਨਾਲ ਹੋ ਕੇ, ਕਰ ਗਏ ਸੱਜਣਾ ਵੇ ਢੇਰੀ। ਮੇਰਾ ਪਿਆਰ ਤੇਰੇ ਲਈ, ਹਰ ਵਾਰ ਤੇਰੇ ਲਈ, ਮੇਰੇ ਯਾਰ।
ਤੇਰੇ ਲਈ ਕਿਉਂ ਸਵਾਲ ਹੋ ਗਿਆ? ਤੂੰ ਹੀ ਇਹ ਮੁਝਕੋ ਬਤਾ ਦੇ, ਚਾਹੂੰ ਮੈਂ ਜਾਂ ਨਾ।
ਏਦਾਂ ਦਾ ਵੀ ਗਾ ਲੈਂਦੇ।